ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਅੱਜ ਬਣਾਉਣੇ ਆਪਾਂ ਭਰਵਾਂ ਟਿੰਡੇ। ਆਪਾਂ ਟਿੰਡਿਆਂ ਨੂੰ ਛਿੱਲ ਕੇ, ਧੋ ਕੇ ਤੇ ਆਪਾਂ ਦੇਖੋ ਜੀ ਕੱਟ ਲਾ ਲਏ ਆ, ਇਸ ਤਰ੍ਹਾਂ ਕੱਟ ਲੱਗੇ ਹੋਏ ਆ ਜੀ। ਤੇ ਹੁਣ ਆਪਾਂ ਇਹਨਾਂ 'ਚ ਭਰਾਂਗੇ ਜੀ ਮਸਾਲਾ। ਤੇ ਮਸਾਲੇ ਵਾਸਤੇ ਆਪਾਂ ਇੱਕ ਲਈ ਹੈ ਜੀ ਕਟੋਰੀ। ਇਹ 'ਚ ਆਪਾਂ ਪਾਵਾਂਗੇ ਜੀ ਧਨੀਆ ਪਾਊਡਰ ਤੇ ਆਪਾਂ ਪਾਵਾਂਗੇ ਜੀ ਨਮਕ। ਇੱਕ ਵਾਰ ਆਪਾਂ ਇੰਨਾ ਕੁ ਪਾ ਲੈਂਦੇ ਹਾਂ, ਫਿਰ ਜੇ ਆਪਾਂ ਨੂੰ ਘੱਟ ਲੱਗਿਆ ਤਾਂ ਆਪਾਂ ਮਸਾਲਾ ਫੇਰ ਬਣਾ ਲਵਾਂਗੇ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਜੀ ਹਲਦੀ ਵਿੱਚ। ਬਸ ਆਪਾਂ ਆਹ ਹੀ ਤਿੰਨ ਮਸਾਲੇ ਹੀ ਪਾਵਾਂਗੇ ਜੀ, ਇਹਨਾਂ ਨਾਲ ਹੀ ਆਪਾਂ ਟਿੰਡੇ ਭਰਾਂਗੇ। ਆਪਾਂ ਨਮਕ ਦੀਆਂ ਡਲੀਆਂ ਥੋੜ੍ਹੀਆਂ ਜਿਹੀਆਂ ਸੀ ਵਿੱਚੋਂ ਭੰਨ ਲਈਆਂ। ਇਹਦੇ ਵਿੱਚ ਆਪਾਂ ਅੰਬਚੂਰ, ਚਾਟ ਮਸਾਲਾ ਵੀ ਪਾ ਸਕਦੇ ਹਾਂ, ਪਰ ਆਪਾਂ ਨਹੀਂ ਪਾਵਾਂਗੇ, ਅਸੀਂ ਬਸ ਆਹੀ ਪਾਵਾਂਗੇ ਇੰਨਾ ਕੁ ਮਸਾਲਾ। ਬਾਕੀ ਆਪਾਂ ਨੂੰ ਜਿਵੇਂ ਜਿਵੇਂ ਆਪਣੇ ਟੇਸਟ ਦੇ ਅਨੁਸਾਰ ਆਪਾਂ ਮਸਾਲੇ ਸਾਰੇ ਪਾ ਸਕਦੇ ਹਾਂ। ਇਹਦੇ 'ਚ ਤਾਂ ਇੰਨੇ ਕੁ ਪੈਂਦੇ ਜੀ, ਆਪਾਂ ਲਾਲ ਮਿਰਚ ਪਾ ਸਕਦੇ ਹਾਂ, ਆਪਾਂ ਲਾਲ ਮਿਰਚ ਨਹੀਂ ਪਾਵਾਂਗੇ। ਆਹ ਲਓ ਜੀ, ਆਪਾਂ ਟਿੰਡੇ ਭਰ ਲਿਆ ਮਸਾਲੇ ਨਾਲ ਤੇ ਆਪਾਂ ਉਧਰ ਕੜਾਹੀ 'ਚ ਤੇਲ ਰੱਖਿਆ ਹੋਇਆ ਤੇ ਆਪਾਂ ਉਹਦੇ 'ਚ ਪਾਉਂਦੇ ਹਾਂ ਹੁਣ। ਤੇ ਆਪਾਂ ਨੇੜੇ ਕਰਦੇ ਹਾਂ ਕੈਮਰਾ ਥੋੜ੍ਹਾ ਜਿਹਾ। ਤੇ ਆਪਣਾ ਤੇਲ ਗਰਮ ਹੋ ਗਿਆ ਜੀ। ਤੇ ਆਪਾਂ ਸਾਰੇ ਟਿੰਡੇ ਇਸ ਤਰ੍ਹਾਂ ਵਿੱਚ ਰੱਖ ਦਿੰਨੇ ਆ ਇਹਦੇ। ਲਓ ਜੀ, ਆਪਾਂ ਸਾਰੇ ਟਿੰਡੇ ਰੱਖਤੇ ਆ ਵਿੱਚ। ਤੇ ਹੁਣ ਆਪਾਂ ਇਹਨਾਂ ਨੂੰ ਉੱਪਰੋਂ ਦਿੰਨੇ ਆ ਢੱਕ। ਤੇ ਆਪਾਂ ਜਿੰਨਾ ਚਿਰ ਨੀਚੋਂ ਪੱਕਦੇ ਉਨਾ ਚਿਰ ਆਪਾਂ ਇਹਨਾਂ ਨੂੰ ਢੱਕ ਦਿੰਨੇ ਆ, ਤਾਂ ਫਿਰ ਆਪਾਂ ਇਹਨਾਂ ਨੂੰ ਸੰਭਾਲਾਂਗੇ ਜੀ। ਗੈਸ ਆਪਾਂ ਘੱਟ ਕਰ ਦਿੰਨੇ ਆ ਜੀ।
ਹਾਂ ਲਓ ਜੀ, ਆਪਾਂ ਲੈ ਆਉਂਦੇ ਪਿਆਜ਼ ਤੇ ਹਰੀ ਮਿਰਚ ਤੇ ਟਮਾਟਰ, ਇਹਨਾਂ ਦਾ ਆਪਾਂ ਪੇਸਟ ਬਣਾ ਕੇ ਤਿਆਰ ਕਰ ਲੈਂਦੇ ਦਰਦਰਾ ਜਿਹਾ, ਜ਼ਿਆਦਾ ਮੋਟਾ ਨਹੀਂ, ਅਲੱਗ ਅਲੱਗ ਕਰਾਂਗੇ। ਟਮਾਟਰ ਮਿਰਚ ਅਲੱਗ ਕਰਾਂਗੇ, ਪਿਆਜ਼ ਅਲੱਗ ਕਰਾਂਗੇ ਜੀ। ਇੱਧਰ ਟਿੰਡੇ ਆਪਣੇ ਪੱਕੀ ਜਾਂਦੇ ਜੀ, ਆਪਾਂ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਵਿੱਚ ਦੀਆਂ ਇਸ ਤਰ੍ਹਾਂ ਪਲਟਾ ਦਾਂਗੇ, ਹੌਲੀ ਹੌਲੀ ਇਸ ਤਰ੍ਹਾਂ ਕਰਕੇ ਪਲਟਾ ਦਿੰਦੇ ਹਾਂ। ਦੇਖੋ ਜੀ, ਥੋੜ੍ਹੇ ਥੋੜ੍ਹੇ ਰੜਨੇ ਲੱਗ ਗਏ ਆ। ਆਪਾਂ ਇਹਨਾਂ ਨੂੰ ਇਸ ਤਰ੍ਹਾਂ ਵਿਚਾਲੇ ਕਰ ਦਿੰਦੇ ਹਾਂ। ਤੇ ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਫਿਰ ਢੱਕ ਦਿੰਦੇ ਹਾਂ। ਓਨੇ ਆਪਣਾ ਮਸਾਲਾ ਕਰਦੇ ਹਾਂ ਤਿਆਰ ਜੀ। ਲਓ ਜੀ, ਆਪਾਂ ਹੁਣ ਆਪਣੇ ਸੰਭਾਲਦੇ ਹਾਂ ਟਿੰਡੇ। ਆਹ ਲਓ ਜੀ, ਆਪਣੇ ਟਿੰਡੇ ਇਸ ਤਰ੍ਹਾਂ ਆਪਾਂ ਇੱਕ ਵਾਰੀ ਦਿਖਾਇਆ ਸੀ ਤੁਹਾਨੂੰ, ਫਿਰ ਆਪਾਂ ਦੂਰੀ ਵਾਰ ਫਿਰ ਇਸ ਤਰ੍ਹਾਂ ਥੱਲੇ ਨੀਚੇ ਵਾਲਾ ਪਾਸਾ ਥੋੜ੍ਹਾ ਜਿਹਾ ਠੀਕ ਹੈ, ਆਪਾਂ ਫਿਰ ਪਲਟ ਤੇ ਸੀ। ਹੁਣ ਆਪਾਂ ਇਹਨਾਂ ਨੂੰ ਕੱਢ ਦਿੰਦੇ ਹਾਂ ਜੀ ਕੜਾਹੀ ਚੋਂ ਬਾਹਰ। ਕੁਛ ਕੁ ਆਪਣੇ ਜਦੋਂ ਆਪਾਂ ਮਸਾਲੇ 'ਚ ਪਕਾਵਾਂਗੇ ਉਦੋਂ ਪੱਕ ਜਾਣਗੇ। ਤੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਕੱਢ ਲੈਂਦੇ ਹਾਂ ਬਾਹਰ। ਚਲੋ ਜੀ, ਆਪਾਂ ਕੜਾਹੀ 'ਚੋਂ ਤੇਲ ਕੱਢ ਲਿਆ ਸੀਗਾ, ਜਿੰਨਾ ਕੁ ਆਪਾਂ ਨੂੰ ਚਾਹੀਦਾ ਸੀ ਆਪਾਂ ਓਨਾ ਕੁ ਰੱਖ ਲਿਆ। ਤਾਂ ਆਪਾਂ ਹੁਣ ਪਾਵਾਂਗੇ ਜੀ ਜੀਰਾ ਵਿੱਚ। ਜੀਰਾ ਆਪਾਂ ਥੋੜ੍ਹਾ ਜਿਹਾ ਭੁੱਜਣ ਦਿੰਦੇ ਹਾਂ। ਤੇ ਆਪਾਂ ਆਹ ਪਿਆਜ਼ ਗ੍ਰਾਈਂਡ ਕਰ ਲਏ ਸੀਗੇ, ਮੋਟੇ ਮੋਟੇ ਦਰਦਰੇ ਜਿਹੇ ਕੀਤੇ ਆ ਜੀ। ਤੇ ਹੁਣ ਆਪਾਂ ਇਹ ਪਾ ਦਾਂਗੇ ਵਿੱਚ।
ਹੁਣ ਆਪਾਂ ਇਹਨਾਂ ਨੂੰ ਭੁੰਨ ਲੈਂਦੇ ਹਾਂ ਜਿੰਨਾ ਚਿਰ ਥੋੜ੍ਹੇ ਜਿਹੇ ਕੱਚਾਪਣ ਨਹੀਂ ਦੂਰ ਹੁੰਦਾ। ਵਧੀਆ ਭੁੰਨਾਂਗੇ ਮਸਾਲਾ, ਜਿਵੇਂ ਆਪਾਂ ਸਬਜ਼ੀ ਦਾ ਬਣਾਉਂਦੇ ਹਾਂ ਉਸ ਤਰ੍ਹਾਂ ਉਵੇਂ ਤੱਕ ਭੁੰਨਾਂਗੇ। ਲਓ ਜੀ, ਪਿਆਜ਼ ਆਪਣੇ ਇਸ ਤਰ੍ਹਾਂ ਦਾ ਮਸਾਲਾ ਹੋ ਗਿਆ ਜੀ। ਆਪਾਂ ਸਿਮ ਗੈਸ 'ਤੇ ਆਪਾਂ ਨੂੰ 10 ਮਿੰਟ ਲੱਗ ਗਏ ਜੀ ਭੁੰਨਣ 'ਤੇ। ਆਪਾਂ ਜਮਾਂ ਸਲੋ ਗੈਸ 'ਤੇ ਭੁੰਨਿਆ ਜੀ, ਨਹੀਂ ਤਾਂ ਪਿਆਜ਼ ਮੱਚ ਜਾਂਦੇ ਆ। ਆਪਾਂ ਹਲਕੇ ਹਲਕੇ ਸੇਕ 'ਤੇ ਭੁੰਨ ਲਿਆ ਜੀ ਇਹਨਾਂ ਨੂੰ। ਹੁਣ ਆਪਾਂ ਪਹਿਲਾਂ ਇਹਦੇ 'ਚ ਹਲਦੀ ਪਾ ਦੇਵਾਂਗੇ ਜੀ। ਥੋੜ੍ਹੀ ਪਾਵਾਂਗੇ ਜੀ ਹਲਦੀ ਵੀ ਆਪਾਂ, ਤੇ ਥੋੜ੍ਹਾ ਜਿਹਾ ਪਾ ਦਿੰਦੇ ਜੀ ਆਪਾਂ ਮਸਾਲਾ। ਅਸੀਂ ਉਹੀ ਮਸਾਲੇ ਫੇਰ ਪਾਵਾਂਗੇ ਜੀ, ਹੋਰ ਆਪਾਂ ਕੁਛ ਨਹੀਂ ਪਾਉਣਾ ਹੈਗਾ। ਅਸੀਂ ਲਾਲ ਮਿਰਚ ਅਸੀਂ ਨਹੀਂ ਖਾਂਦੇ ਹੈਗੇ। ਤੇ ਹਲਕਾ ਜਿਹਾ ਆਪਾਂ ਪਾ ਲੈਂਦੇ ਹਾਂ ਜੀ ਨਮਕ। ਨਮਕ ਆਪਾਂ ਬਾਅਦ 'ਚ ਵੀ ਪਾ ਲਾਂਗੇ, ਤੇ ਆਪਣੇ ਮਸਾਲੇ ਵਾਸਤੇ ਹੀ ਆਪਾਂ ਪਾਉਂਦੇ ਹਾਂ ਜੀ। ਇਸ ਤਰ੍ਹਾਂ ਹਲਦੀ ਦਾ ਥੋੜ੍ਹਾ ਜਿਹਾ ਕੱਚਾਪਣ ਦੂਰ ਹੋ ਜਾਂਦਾ। ਤੇ ਲਓ ਜੀ, ਮਸਾਲਾ ਆਪਣਾ ਵਧੀਆ ਭੁੱਜ ਗਿਆ ਜੀ। ਹੁਣ ਆਪਾਂ ਆਹ ਟਮਾਟਰ ਤੇ ਹਰੀ ਮਿਰਚ ਗ੍ਰਾਈਂਡ ਕੀਤਾ ਸੀ, ਆਪਾਂ ਇਹ ਪਾ ਦਿੰਦੇ ਹਾਂ। ਇਹਨੂੰ ਆਪਾਂ ਥੋੜ੍ਹਾ ਜਿਹਾ ਚਿਰ ਪੱਕਣ ਦਿੰਦੇ ਹਾਂ, ਫਿਰ ਆਪਾਂ ਥੋੜ੍ਹਾ ਜਿਹਾ ਇਹ 'ਚ ਆਪਾਂ ਨੂੰ ਜਿੰਨਾ ਕੁ ਚਾਹੀਦਾ ਹੋਇਆ ਪਾਣੀ ਪਾਵਾਂਗੇ। ਫਿਰ ਆਪਾਂ ਇਹਨੂੰ ਮਸਾਲੇ ਨੂੰ ਇੱਥੇ ਪੱਕਣ ਦਿੰਦੇ ਹਾਂ। ਲਓ ਜੀ, ਦੇਖਦੇ ਹਾਂ ਆਪਾਂ ਮਸਾਲਾ ਫਿਰ ਤੋਂ। ਵਧੀਆ ਬਣ ਗਿਆ ਜੀ ਮਸਾਲਾ, ਦੇਖੋ ਕੜਾਹੀ ਦੇ ਨਾਲੋਂ ਲਹਿਣ ਲੱਗ ਪਿਆ।
ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਥੋੜ੍ਹਾ ਜਿਹਾ ਦਹੀਂ, ਥੋੜ੍ਹਾ ਜਿਹਾ ਕੜਛੀ ਹੈ ਜੀ, ਆਹ ਦੇਖੋ। ਇਹਨੂੰ ਆਪਾਂ ਦਵਾ ਦਵਾ ਇਸ ਤਰ੍ਹਾਂ ਰਲਾ ਲਾਂਗੇ, ਨਾਲ ਮਿਕਸ ਕਰ ਲਾਂਗੇ ਮਸਾਲੇ ਦੇ। ਲਓ ਜੀ, ਆਪਣਾ ਦਹੀਂ ਮਸਾਲੇ ਦੇ ਵਿੱਚ ਜਮਾਂ ਮਿਕਸ ਹੋ ਗਿਆ, ਦੇਖੋ ਜੀ। ਹੁਣ ਆਪਾਂ ਇਹ 'ਚ ਪਾ ਦਾਂਗੇ ਪਾਣੀ। ਪਾਣੀ ਆਪਾਂ ਇਹ 'ਚ ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ। ਆਹ ਇੱਕ ਕੱਪ ਆ ਜੀ, ਇੱਕ ਕੱਪ ਪਾਣੀ ਦਾ ਆਪਾਂ ਪਾ ਤਾ। ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਉਂਦੇ ਹਾਂ। ਜਦੋਂ ਰਿੱਝਣ ਲੱਗ ਗਿਆ ਤਾਂ ਫਿਰ ਆਪਾਂ ਆਪਣੇ ਟਿੰਡੇ ਪਾ ਦਾਂਗੇ ਵਿੱਚ। ਚਲੋ ਜੀ, ਆਪਾਂ ਦੇਖਦੇ ਹਾਂ। ਲਓ ਜੀ, ਆਪਣਾ ਲਓ ਜੀ, ਇਸ ਤਰ੍ਹਾਂ ਦੀ ਬਣ ਗਈ ਆਪਣਾ ਤਰੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਟਿੰਡੇ। ਲਓ ਜੀ, ਵਧੀਆ ਡੁੱਬ ਗਿਆ ਵਿੱਚ। ਤੇ ਆਪਾਂ ਥੋੜ੍ਹਾ ਜਿਹਾ ਚਿਰ ਇਹਨਾਂ ਨੂੰ ਪੱਕਣ ਦਿੰਦੇ ਹਾਂ ਤਾਂ ਜੋ ਮਸਾਲਾ ਇਹਨਾਂ 'ਚ ਵੀ ਰਚ ਜੂਗਾ ਤੇ ਇਹ ਮਸਾਲੇ 'ਚ ਰਚ ਜਾਣਗੇ ਜੀ। ਆਪਾਂ ਫੇਰ ਢੱਕ ਦਿੰਦੇ ਹਾਂ ਜੀ ਇਹਨੂੰ ਥੋੜ੍ਹੀ ਦੇਰ ਵਾਸਤੇ।
ਚਲੋ ਜੀ, ਆਪਾਂ ਦੇਖਦੇ ਹਾਂ ਹੁਣ ਆਪਣੀ ਸਬਜ਼ੀ। ਆਹ ਲਓ ਜੀ, ਦੇਖੋ ਜੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਸਬਜ਼ੀ। ਪੂਰੇ ਟਿੰਡੇ ਇਸ ਤਰ੍ਹਾਂ ਮਸਾਲੇ ਨਾਲ ਉਹ ਹੋ ਗਏ। ਦੇਖੋ ਜੀ, ਤੇ ਹੁਣ ਆਪਾਂ ਇਹਨੂੰ ਇੱਕ ਬਾਉਲ ਵਿੱਚ ਕੱਢਦੇ ਹਾਂ। ਗੈਸ ਕਰ ਦਿੰਦੇ ਹਾਂ ਬੰਦ ਜੀ। ਲਓ ਜੀ, ਆਪਾਂ ਬਾਉਲ ਵਿੱਚ ਪਾ ਲੈਂਦੇ ਹਾਂ ਇਸ ਤਰ੍ਹਾਂ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ ਕਿਵੇਂ ਦੀ ਲੱਗੀ ਤੁਹਾਨੂੰ ਸਬਜ਼ੀ ਬਣਾਉਣ ਦੀ ਵੀਡੀਓ। ਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ ਚੈਨਲ ਨੂੰ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜੀ। ਤੇ ਆਪਾਂ ਇਸ ਤਰ੍ਹਾਂ ਦੀਆਂ ਨਵੀਂ ਨਵੀਂ ਰੈਸਪੀ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਵਾਂਗੇ। ਤੇ ਲਓ ਜੀ, ਆਪਣੇ ਕੋਲੇ ਹੋਰ ਹੋਣਾ ਕੋਈ ਧਨੀਆ ਤਾਂ ਹੈ ਨਹੀਂ ਗਾ ਹਰਾ ਜੀ, ਤੇ ਬਸ ਆਪਾਂ ਇਸੇ ਤਰ੍ਹਾਂ ਹੀ ਰੱਖਦੇ ਹਾਂ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।